ਨਮਸਕਾਰ ਸਾਥੀਓ ਤੁਹਾਡੇ ਵਿੱਚ ਲਾਈਵ ਹੋਣਾ ਪਿਆ ਜ ਬੜੇ ਦਿਨਾਂ ਬਾਅਦ ਕਿਵੇਂ ਤੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਆ ਰਿਹਾ ਕਿ ਚੋਣ ਦੀ ਜਿਹੜੀ ਲਹਿਰ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਹੈ ਅੱਜ ਜਿਹੜੀ ਸੱਤਾ ਸਰਕਾਰ ਹੈ ਪੰਜਾਬ ਦੀ ਜਿਨ੍ਹਾਂ ਨੇ ਝੂਠ ਦਾ ਪ੍ਰਚਾਰ ਘਰ ਘਰ ਚ ਪਚਾਰੀ ਹੈ ਅੱਜ 90 ਇਹਨਾਂ ਦੇ ਐਮ.ਐਲ.ਏ ਚੇਅਰਮੈਨ ਆਮ ਆਦੀ ਪਾਰਟੀ ਦਾ ਢਾਂਚਾ ਜਿਹੜਾ ਪੂਰੇ ਪੰਜਾਬ ਦਾ ਅੱਜ ਦੁਪਹਿਰ ਨੂੰ ਮੇਰੇ ਹਲਕੇ ਜਲੰਧਰ ਵੈਸਲੇ ਵਿੱਚ ਚੋਣ ਦਾ ਮੈਂ ਇੱਥੋਂ ਗੁਜ਼ਰ ਕੇ ਗਿਆ ਕਿ ਇੱਥੇ ਪੰਜਾਬ ਦੀ ਇੱਕ ਐਸੀ ਕੋਈ ਵੀ ਗੱਡੀ ਨਹੀਂ ਸੀ ਜਿਹੜੀ ਨਹੀਂ ਖੜੀ ਸੀ ਜਿਹੜਾ ਮੇਰੇ ਘਰ ਦੇ ਨੇੜੇ ਬੌਧਿਕ ਜੀਮਾ ਰਾਮ ਚੌਕ ਦੇ ਕੋਲ ਅੱਜ ਪੁਲਿਸ ਦਾ ਬਲ ਸਰਕਾਰ ਦਾ ਜੰਤਰ ਮੰਤਰ ਤੰਤਰ ਸਾਰਾ ਇਸਤੇਮਾਲ ਕੀਤਾ ਹੋਇਆ ਸੀ ਸਰਕਾਰ ਨੇ ਕਿ ਸਰਕਾਰ ਨੇ ਅੱਜ ਬਾਹਰ ਤੋਂ ਲਿਆਂਦੇ ਗੁੰਡੇ ਜਲੰਧਰ ਵੈਸਟ ਦੇ ਵਿੱਚ دہشت ਪਾਨ ਦੇ ਲਈ ਅੱਜ ਇਹਨਾਂ ਦੇ ਕੋਲ ਵਿਕਾਸ ਦੇ ਨਾਮ ਦੇ ਉੱਤੇ ਇੱਕ ਵੀ ਕੋਈ ਚੀਜ਼ ਨਹੀਂ ਹੈ ਕਿ ਮੁੱਖ ਮੰਤਰੀ ਮੇਰੇ ਹਲਕੇ ਨੂੰ ਕੋਈ ਜਵਾਬ ਦੇ ਸਕੇ ਕਿ ਜਿਹੜੀ 43000 ਨੌਕਰੀ ਦੇ ਵਿੱਚੋਂ ਕਿੰਨੀਆਂ ਨੌਕਰੀਆਂ ਮੇਰੇ ਹਲਕੇ ਨੂੰ ਮਿਲੀਆਂ ਮੇਰੇ ਜਲੰਧਰ ਨੂੰ ਮਿਲੀਆਂ ਕਿੰਨੇ ਜਿਹੜੇ ਕੰਮ ਹੈ ਡਿਵੈਲਪਮੈਂਟ ਦੇ ਇਹਨਾਂ ਨੇ ਹਾਲ ਮੇਰੇ ਹਲਕੇ 'ਚ ਕਰਵਾਏ ਕਿੰਨੇ ਨਵੇਂ ਸਕੂਲ ਬਣਾਏ ਆ ਕਿੰਨੇ ਨਵੇਂ ਕਾਲਜ ਬਣਾਏ ਆ ਕਿੰਨੇ ਬੱਚਿਆਂ ਨੂੰ ਰੋਜ਼ਗਾਰ ਮਿਲ ਚੁੱਕਾ ਹੈ ਅੱਜ ਸਰਕਾਰੀ ਲੋਕ ਧਰਨੇ ਲਗਾ ਰਹੇ ਆ ਜਲੰਧਰ ਦੇ ਵਿੱਚ ਇਹਨਾਂ ਦੇ ਕੋਲੋਂ ਇੱਕ ਵੀ ਜਵਾਬ ਨਹੀਂ ਹੈ ਉਹਨਾਂ ਦੀ ਮੰਗਾਂ ਨੂੰ ਪੂਰਾ ਕਰਨ ਦਾ ਪਰ ਮੈਂ ਇਸ ਕਰਕੇ ਆਇਆ ਕਿ ਜਿੱਤੇ ਅੱਜ ਪੂਰੀ ਆਮ ਆਦਮੀ ਪਾਰਟੀ ਪੂਰਾ ਪੰਜਾਬ ਅੱਜ ਮੇਰੇ ਹਲਕੇ ਦੇ ਵਿੱਚ ਕਿਦਾਂ ਦੁਪਹਿਰ ਨੂੰ ਇਕੱਠਾ ਹੋਇਆ ਸੀ ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕਿ ਜਿਹੜਾ ਸਮੇਂ 7:52 ਮਿੰਟ ਹੋਏ ਆ ਇਹਨਾਂ ਦਾ ਮੁੱਖ ਦਫ਼ਤਰ ਹੈ ਜਿਹੜਾ ਬੰਦ ਹੋ ਚੁੱਕਾ ਹੈ ਇਹ ਆਮ ਆਦਮੀ ਪਾਰਟੀ ਨੇ ਆਪਣਾ ਮੁੱਖ ਦਫਤਰ ਖੋਲਿਆ ਮੇਰੇ ਹਲਕੇ ਦੇ ਵਿੱਚ ਦੋਸਤੋ ਇਹ ਮੇਰੇ ਹਲਕੇ ਦੇ ਵਿੱਚ ਖੋਲਿਆ ਗਿਆ ਮੁੱਖ ਦਫਤਰ ਅੱਜ ਇੱਕ ਵੀ ਬੰਦਾ ਇਹਨਾਂ ਨੂੰ 7 ਵਜੇ ਦਫਤਰ ਤੇ ਬੈਨ ਦੇ ਲਈ ਨਹੀਂ ਮਿਲ ਰਿਹਾ ਤੇ ਇਹ ਇਲੈਕਸ਼ਨ ਲੜ ਰਹੀ ਹੈ ਸਰਕਾਰ ਸਰਕਾਰ ਨੇ ਇਲੈਕਸ਼ਨ ਲੜਨਾ ਹੈ ਅੱਜ ਮੇਰੇ ਲੋਕਾਂ ਨੇ ਮੇਰਾ ਮਨ ਖੁਸ਼ ਕਰ ਦਿੱਤਾ ਕਿ ਮੇਰੀ 10 ਤਰੀਕ ਨੂੰ ਮੇਰੀ ਜਿਹੜੀ VOTING ਜਿਹੜੀ ਜਿੱਤ ਹਾਰ 13 ਤਰੀਕ ਨੂੰ ਹੋਣੀ ਹੈ ਉਹਨਾਂ ਦੇ ਜਿਹੜਾ ਨਤੀਜਾ ਹੈ ਇਹ ਦੱਸ ਦਿੱਤਾ ਮੇਰੇ ਲੋਕਾਂ ਨੇ ਅੱਜ ਕਿ ਅੱਜ ਇਹਨਾਂ ਨੂੰ ਬੰਦੇ ਨਹੀਂ ਮਿਲ ਰਹੇ ਦਫ਼ਤਰਾਂ ਦੇ ਵਿੱਚ ਬੈਨ ਦੇ ਲਈ ਇਹ ਮੁੱਖ ਦਫ਼ਤਰ ਹੈ ਦੇਖ ਲੋ ਜੀ ਇਹ ਬਾਅਦ ਚੋ ਇਹ ਨਾ ਕਹਿਣ ਕਿ ਮੈਂ ਨਕਲੀ ਕਿਤੇ ਵੀਡੀਓ ਬਣਾ ਲਈ ਹੈ ਇਹ ਦੇਖੋ ਛੰਡਿਆਂ ਨਾਲ ਭਰਿਆ ਪਿਆ ਸਵੇਰੇ ਇੱਥੇ ਗੱਡੀ ਲਗਾਉਣ ਨੂੰ ਕੋਈ ਜਗ੍ਹਾ ਨਹੀਂ ਸੀ ਜਲੰਧਰ ਵੈਸਟ ਦੇ ਜਿਹੜੇ ਬੰਦੇ ਆ ਆਮ ਆਦਮੀ ਪਾਰਟੀ ਦੇ ਜਿਹੜਾ ਦਫਤਰ ਖੁੱਲਿਆ ਮੁੱਖ ਚੋਣ ਦਫਤਰ ਉਹਦੇ ਵਿੱਚ ਨਹੀਂ ਦਿਖਾਈ ਦੇ ਰਹੇ ਉਹਦੇ ਵਿੱਚ ਪੰਜਾਬ ਤੋਂ ਕੋਨੇ-ਕੋਨੇ ਤੋਂ ਆਏ ਲੋਕ ਉਸ ਦੁਗਾਟਨ ਦੇ ਵਿੱਚ ਖੜੇ ਆ ਤੇ ਇਹ ਜਿਹੜੀ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਆਮ ਆਦਮੀ ਪਾਰਟੀ ਦੇ ਕੋਲੋ ਅੱਜ ਜਲੰਧਰ ਦੇ ਫਲਾਦ ਦੇਖੋ ਇਹਨਾਂ ਦੇ ਕੀ ਹੈ ਤੇ ਮੈਂ ਤੁਹਾਡੇ ਵਿੱਚ ਜਿਹੜੀ ਇਹ ਸ਼ੇਅਰ ਕਰਨ ਦੇ ਲਈ ਆਇਆ ਕਿ ਮੈਂ ਇੱਕ ਮੀਟਿੰਗ ਤੇ ਜਾ ਰਿਹਾ ਸੀ ਤੇ ਮੈਨੂੰ ਮੇਰੇ ਕਾਰੇਕਰਤਾ ਦਾ ਫੋਨ ਆਇਆ ਕਿ ਭਾਜੀ ਉਹ 7 ਵਜੇ ਦਫਤਰ ਬੰਦ ਕਰਕੇ ਭੱਜ ਗਏ ਆ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਹਲਕੇ ਦੇ ਵਿੱਚੋਂ ਸਾਨੂੰ ਕੋਈ ਬੰਦਾ ਨਹੀਂ ਮਿਲ ਰਿਹਾ ਕਿ ਦਫਤਰਾਂ ਚ ਬਿਠਾਉਣ ਦੇ ਲਈ ਕੋਈ ਪੇੜ ਬੰਦੇ ਮਿਲ ਜਾਣ ਅੱਜ ਲੋਕ ਇਹਨਾਂ ਦੇ ਪੈਸੇ ਨੂੰ ਵੀ ਇਨਕਾਰ ਰਿਹਾ ਇਹਨਾਂ ਦੀ ਜਿਹੜੀ ਤਾਕਤ ਜਿਹੜੀ ਡਰਾ ਰਹੇ ਧਮਕਾ ਰਹੇ ਆ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰੇ ਰੋ ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਕਿ ਜਿਨ੍ਹਾਂ ਨੇ ਇਹ ਸਬਕ ਸਿਖਾ ਕੇ ਭੇਜਿਆ ਕਿ ਅੱਜ ਇਹ ਅਜੇ ਸ਼ਾਮ ਦਾ ਵੇਲਾ ਹੈ ਇਹਨਾਂ ਦਾ ਦਫਤਰ ਜਿਹੜੇ ਬੰਦ ਕਰਕੇ ਆ ਭੱਜ ਗਏ ਹਥੋਂ ਇਹਨਾਂ ਨੂੰ ਪਤਾ ਲੱਗ ਗਿਆ ਇਹ ਹੀ ਹਾਲਾਤ 10 ਤਰੀਕ ਨੂੰ ਹੋਣਗੇ ਇਹ ਹੀ ਹਾਲਾਤ 13 ਤਰੀਕ ਨੂੰ ਰਿਜ਼ਲਟ ਜਰੂਰ ਆਏਗਾ ਮੈਨੂੰ ਪੂਰੀ ਉਮੀਦ ਆਪਣੇ ਲੋਕਾਂ ਤੋਂ ਤੁਸੀਂ ਬਹੁਤ ਵਧੀਆ ਫੈਸਲਾ ਕੀਤਾ ਕਿ ਜਿਹੜਾ ਅੱਜ ਇਹਨਾਂ ਦੇ ਦਫਤਰਾਂ ਤੋਂ ਵੀ ਤੁਸੀਂ ਮੂੰਹ ਮੋੜ ਲਿਆ ਮੇਰੇ ਕੋਲ ਕੋਈ ਕੰਮ ਦੇ ਵਿੱਚ ਕਮੀ ਹੋਏਗੀ ਕਿਉਂ ਮੇਰੀ ਜਿਹੜੀ ਡਿਊਟੀ ਹੈ ਉਹਨੂੰ ਮੈਂ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਬਾਕੀ ਮੈਂ ਤੁਹਾਡੇ ਬੱਚਿਆਂ ਦੀ ਨੌਕਰੀ ਨਹੀਂ ਲਵਾ ਪਾਇਆ ਤੁਹਾਡੇ ਬੱਚਿਆਂ ਨੂੰ ਅੱਛੇ ਸਕੂਲ ਨਹੀਂ ਪਾ ਪਾਇਆ ਤੁਹਾਡੇ ਬੱਚਿਆਂ ਦੇ ਲਈ ਮੈਂ ਅੱਛੇ ਕਾਲਜ ਨਹੀਂ ਲੈ ਕੇ ਆ ਪਾਇਆ ਉਹ ਸਾਰੀ ਦੀ ਸਾਰੀ ਨਿੜੀ ਨਿਲੈਕੀ ਸੀ 2.5 ਸਾਲ ਦੀ ਸਰਕਾਰ ਦੀ 2.5 ਸਾਲ ਦਾ ਜਿਹੜਾ ਸਰਕਾਰ ਦਾ ਕੰਮ ਸੀ ਉਹ ਜਿੱਦਾਂ ਅਸੀਂ ਬੁਰਾਈ ਦੇ ਉੱਤੇ ਸ਼ਾਇਦ ਜਿੱਤ ਕੀਤੀ ਹੈ ਪ੍ਰਭੂ ਰਾਮ ਨੇ ਉਦਾਂ ਹੀ ਇਹ ਜਿਹੜੀ ਜਿੱਤ ਹੈ ਇਹ ਇਹਨਾਂ ਦੇ ਉੱਤੇ ਆ ਕਿ ਤੇਰਾ ਇਹਨਾਂ ਨੇ 28 ਮਹੀਨਿਆਂ ਦਾ ਝੂਠ ਬੋਲਿਆ ਔਰ ਇਹਦੇ ਸੱਚ ਦਾ ਵਾਰ ਝੂਠ ਤੇ ਸੱਚ ਦਾ ਵਾਰ ਤੁਸੀਂ ਕਰਨਾ ਹੈ ਤੁਸੀਂ ਫੈਸਲਾ ਕਰਨਾ ਹੈ ਕਿ ਤੁਸੀਂ ਹੁਣ ਇਹ ਝੂਠਿਆਂ ਨੂੰ ਵੋਟ ਪਾਣੀ ਹੈ ਕਿ ਜਿਨ੍ਹਾਂ ਨੇ ਇਸ ਦੇਸ਼ ਦੀ ਤਰੱਕੀ ਕੀਤੀ ਉਹਨੂੰ ਵੋਟ ਪਾਣੀ ਹੈ ਅੱਜ ਜਿਹੜੇ ਹਾਲਾਤ ਹੈ ਉਹਨੇ ਜਿਹੜੀ ਵੀਡੀਓ ਦੇਖ ਕੇ ਹੁਣ ਪ੍ਰਸ਼ਾਸਨ ਨੂੰ ਕਿਤੇ ਦਬਕੇ ਦੁਬਕੇ ਵੱਜਣਗੇ ਜਾਂ ਜਿਹੜੇ ਬਾਹਰ ਤੋਂ ਲਹਿੰਦੇ ਜਿਹੜੇ ਪੇਟ ਬੰਦੇ ਆ ਉਹਦਾ ਤੇ ਭਗਵੰਤਪਨ ਗੱਲ ਕਰਦੇ ਸੀ ਕਿ ਮੈਨੂੰ ਇੱਕ ਵਾਰ ਮੌਕਾ ਦੇ ਦਿਓ ਇੱਕ ਸਾਲ ਬਾਅਦ ਮੈਨੂੰ ਲੋਕਾਂ ਕੋਲ ਵੋਟ ਮੰਗਣ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਲੋਕ ਆਪ ਹੀ ਵੋਟ ਪਾਣਗੇ ਅੱਜ ਲੋਕਾਂ ਕੋਲ 2.5 ਸਾਲਾਂ ਬਾਅਦ ਵੀ ਇੱਕ ਐਮਐਲਏ ਦਾ ਇਲੈਕਸ਼ਨ ਮੈਂ ਛੱਡ ਕੇ ਆਇਆ ਹਾਂ ਇੱਕ ਛੋਟਾ ਜਿਹਾ ਕਾਰਕਿਰਤਾ ਇੱਕ ਛੋਟਾ ਜਿਹਾ ਆਪਣੇ ਪਰਿਵਾਰ ਦਾ ਬੱਚਾ ਗਰੀਕ ਘਰ ਚ ਪੈਦਾ ਹੋਇਆ ਅੱਜ ਮੇਰੇ ਖਿਲਾਫ 90 ਐਮ ਐਲ ਏ ਮੰਤਰੀ ਸਾਰੇ ਹੀ ਲੱਗ ਗਏ ਮੇਰੇ ਨਾਲ ਤੇ ਮੇਰੇ ਪਰਿਵਾਰ ਹੈ ਮੇਰੇ ਮੇਰੀ ਪਾਰਟੀ ਦੇ ਉਹ ਮਿਹਨਤੀ ਲੋਕ ਹੈ ਜਿਹੜੇ ਮੇਰੇ ਲਈ ਕੰਮ ਕਰ ਰਹੇ ਆ ਪਰ ਦੂਜੇ ਪਾਸੇ ਉਹ ਲੋਕ ਜਿਹੜਨ ਲੋਕਾਂ ਨੇ ਢੇਢ ਵੱਡੀਆਂ ਕੁਸ਼ਤੀਆਂ ਦੇ ਬਿਠਾ ਦੇ ਦਿੱਤਾ ਪਰ ਅੱਜ ਉਹ ਲੋਕ ਇੰਨੇ ਕੁ ਬੋਹਲਹਾੜ ਦੇ ਵਿੱਚ ਇੰਨੇ ਕੁ ਉਹਨਾਂ ਨੂੰ ਇਸ ਇਲੈਕਸ਼ਨ ਹਾਰਨ ਦੀ ਚਿੰਤਾ ਹੈ ਕਿ ਸਾਡਾ ਕੀ 13 ਤਰੀਕ ਸਾਡਾ ਹਾਲ ਕੀ ਹੋਣਾ ਉਹ ਚਿੰਤਾ ਦੇ ਵਿੱਚ ਹੈ ਦੋਸਤੋ ਵਧੀਆ ਫੈਸਲਾ ਕਰੋਗੇ ਤੁਸੀਂ ਅੱਛਾ ਫੈਸਲਾ ਕਰੋਗੇ ਮੈਨੂੰ ਤੁਹਾਡੇ ਤੋਂ ਉਮੀਦ ਹੈ ਪਰ ਜਿਹੜਾ ਤੁਸੀਂ ਇਹ ਫੈਸਲਾ ਕਰ ਦਿੱਤਾ ਨਾ ਕਿ ਇਹਨਾਂ ਦੇ ਦਫ਼ਤਰ ਅੱਜ ਹੀ ਬੰਦ ਕਰਾ ਦਿੱਤੇ ਆ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਸਮਝੋ ਕਿ ਇਲੈਕਸ਼ਨ ਵਿੱਚ ਜਿੱਤ ਗਏ ਮੇਰੀ ਜਿਹੜੀ ਜਿੱਤ ਹੈ ਇਹ ਹੀ ਬਹੁਤ ਵੱਡੀ ਹੈ ਤੁਹਾਡਾ ਧੰਨਵਾਦ ਸ਼ੁਕਰੀਆ ਤੇ ਲੱਗੇ ਰਹੋ ਡਟੇ ਰਹੋ ਇਹਨਾਂ ਦੀਆਂ ਕਿੰਦਰ ਧਮਕੀਆਂ ਦੋ ਝੂਠੀਆਂ ਵਾਧਿਆਂ ਦੇ ਵਿੱਚ ਨਹੀਂ ਆਣਾ ਮੇਰੀ ਜਿਹੜੀ ਸੇਵਾ ਏ ਉਹ ਨਿਰੰਤਰ ਚਲਦੀ ਰਹੇਗੀ ਤੁਹਾਡੇ ਪਰਿਵਾਰ ਦੀ ਜਿਹੜੀ ਮੇਰੀ ਡਿਊਟੀ ਹੈ ਇੱਕ ਚੌਂਕੀਦਾਰ ਦੀ ਉਹ ਨੂੰ ਮੈਂ ਨਿਭਾਉਂਦਾ ਰਾਂਗਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੈ ਸ਼੍ਰੀ ਰਾਮ ਜੈ ਭੀਮ ਜੈ ਪਰਮ